ਲੁਧਿਆਣੇ ਵਾਲਿਓ, ਜੇ ਹੁਣ ਵੀ ਨਹੀਂ ਤੁਸੀਂ ਜਾਗੇ ਤਾਂ ਫਿਰ ਕਦੋਂ ਜਾਗੋਗੇ?
ਉਹ ਲੁੱਟ ਗਿਆ ਓਏ, ਉਹ ਕੈਸਾ ਭਾਣਾ ਵਾਪਰ ਗਿਆ ਏ। ਉਹ ਹੈ ਤਾਂ ਤੂੰ ਜਵਾਨੀ ਵੀ ਨਹੀਂ ਦੇਖੀ ਸੀਗੀ, ਪਹਿਲੇ ਹੀ ਛੱਡ ਕੇ ਚਲਾ ਗਿਆ। ਓਏ ਤੂੰ ਮਰਿਆ ਨਹੀਂ ਐ, ਤੇਰੀ ਹੱਤਿਆ ਹੋਈ ਐ, ਹੱਤਿਆ। ਓਏ ਓ ਲੋਕੋ, ਆ ਕੀ ਹੋ ਗਿਆ? ਹਾਏ ਹਾਏ ਓਏ ਹਾਏ ਹਾਏ
ਲੁਧਿਆਣੇ ਸ਼ਹਿਰ ਦੇ ਕੁਝ ਮਾਰਕੀਟ
ਹਿੰਮਤ ਰੱਖੋ, ਹਿੰਮਤ
ਓਏ
ਮੌਜੂਦ ਆ, ਜਿੱਥੇ ਇੱਕ ਡੈੱਡ ਬੋਡੀ ਮਿਲੀ ਹੈ।
ਰੱਖੋ, ਹਿੰਮਤ ਰੱਖੋ, ਹਿੰਮਤ ਰੱਖੋ। ਜੈਨ ਸਾਹਿਬ, ਜੈਨ ਸਾਹਿਬ,
ਡੈੱਡ ਬੋਡੀ ਜਿਹੜੀ ਹੈ
ਨਹੀਂ ਓਏ,
ਓ ਜੈਨ ਸਾਹਿਬ,
41
ਕੀ ਹੋਇਆ?
ਜੈਨ ਸਾਹਿਬ, ਤੁਸੀਂ ਕਿਹੜੀ ਕੁਛ ਕੀਤਾ?
ਲੱਖ ਰੁਪਏ ਦੀ ਲਾਗਤ ਦੇ ਨਾਲ ਲੁਧਿਆਣੇ ਦੇ ਵਿੱਚ ਜਿਹੜੀ ਹੈ ਵੈਂਡਿੰਗ ਮਸ਼ੀਨਾਂ ਲਗਾਈਆਂ ਗਈਆਂ ਸੀਗੀਆਂ, ਪਰ ਉਹ ਜਿਹੜੀਆਂ ਨੇ ਉਹ ਚੱਲਦੀਆਂ ਨਹੀਂ ਪਈਆਂ।
ਉਹ ਤੁਸੀਂ ਥੋੜੀ ਕੁਛ ਕੀਤਾ, ਤੁਸੀਂ ਥੋੜੀ ਮਾਰਿਆ ਇਹਨਾਂ ਨੂੰ, ਤੁਸੀਂ ਨਹੀਂ ਮਾਰਿਆ। ਖੜੇ ਹੋਵੋ, ਖੜੇ ਹੋਵੋ, ਖੜੇ ਹੋਵੋ।
ਮਰ ਗਿਆ, ਉਹ ਲੁੱਟ ਗਿਆ, ਓਏ ਲੁੱਟ ਗਿਆ, ਓਏ ਮਰ ਗਿਆ, ਓਏ ਮਰ ਗਿਆ, ਲੁੱਟ ਗਿਆ, ਓਏ ਲੁੱਟ ਗਿਆ। ਹਾਏ ਓ ਰੱਬਾ, ਆ ਕੀ ਹੋ ਗਿਆ?
ਦੋਸਤੋ, ਹੁਣ ਤੁਸੀਂ ਪੁੱਛੋਗੇ ਕਿ ਕੌਣ ਮਰ ਗਿਆ ਤੇ ਕੌਣ ਲੁੱਟ ਗਿਆ। ਦੋਸਤੋ, ਲੁਧਿਆਣਾ ਸ਼ਹਿਰ ਦੇ ਵਿੱਚ ਅੱਜ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਵਿਸ਼ਵਾਸ ਮਰ ਗਿਆ ਤੇ ਵਿਸ਼ਵਾਸ ਬਦਲਾਵ ਦੇ ਨਾਮ ਤੇ ਜਿਹੜਾ ਉਹ ਲੁੱਟਿਆ ਗਿਆ। ਤੁਸੀਂ ਸੋਚਦੇ ਹੋਵੋਗੇ ਕਿ ਅੱਜ ਇਸ ਜਗ੍ਹਾ ਦੇ ਉੱਤੇ ਅਸੀਂ ਮੌਜੂਦ ਆ, ਇਹ ਕਫਨ ਪਾਇਆ ਹੋਇਆ ਹੈ ਔਰ ਉਹਦੇ ਉੱਪਰ ਲਾਸ਼, ਇਹ ਡੈੱਡ ਬੋਡੀ ਆ ਤੁਹਾਡੇ ਸਾਹਮਣੇ ਹੈ। ਆ ਕਿਸ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਆ ਤੁਸੀਂ ਦੇਖ ਸਕਦੇ ਹੋ। ਜੇ ਇਹੀ ਬਦਲਾਵ ਹੈ ਤਾਂ ਨਹੀਂ ਚਾਹੀਦਾ ਅਜਿਹਾ ਬਦਲਾਵ। ਆਹ ਮਸ਼ੀਨ ਹੈ, ਇਹ ਪਿਛਲੇ 2 ਸਾਲ ਤੋਂ ਇੱਥੇ ਐਵੇਂ ਹੀ ਖੜੀ ਹੈ ਔਰ ਸਿਰਫ ਇਹੀ ਨਹੀਂ, ਇਹਦੇ ਨਾਲ ਦੀਆਂ 9 ਮਸ਼ੀਨਾਂ ਹੋਰ 41 ਲੱਖ ਰੁਪਏ ਦੀ ਲਾਗਤ ਦੇ ਨਾਲ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਕੰਡਮ ਕਰਨ ਲਈ ਖੜੀਆਂ ਹੋਈਆਂ। ਕਈਆਂ ਦੇ ਤਾਂ ਬਿਜਲੀ ਦੇ ਕਨੈਕਸ਼ਨ ਹੀ ਨਹੀਂ ਕੀਤੇ ਗਏ, ਚੱਲੀ ਕੋਈ ਵੀ ਨਹੀਂ, ਲੋਕਾਂ ਨੂੰ ਦੱਸਿਆ ਤੱਕ ਨਹੀਂ ਗਿਆ ਕਿ ਇਹ ਮਸ਼ੀਨਾਂ ਚੱਲਣਗੀਆਂ ਕਿਵੇਂ, ਕਿਵੇਂ ਕੰਮ ਕਰਨਗੀਆਂ। ਸਮਾਰਟ ਸਿਟੀ ਦੇ ਤਹਿਤ ਕਰੋੜਾਂ ਰੁਪਈਆ ਲੁਧਿਆਣੇ ਸ਼ਹਿਰ ਦੇ ਵਿੱਚ ਬਰਬਾਦ ਕੀਤਾ ਗਿਆ। ਮੈਂ ਪੁੱਛਣਾ ਚਾਹੁੰਦਾ ਆਪਣੇ ਪ੍ਰਸ਼ਾਸਨ ਨੂੰ, ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ, ਮੈਂ ਪੁੱਛਣਾ ਚਾਹੁੰਦਾ ਨਗਰ ਨਿਗਮ ਕਮਿਸ਼ਨਰ ਸਾਹਿਬ ਨੂੰ ਕਿ ਭਾਈ ਜੇ ਇਹ ਮਸ਼ੀਨਾਂ ਖਰੀਦਣੀਆਂ ਹੀ ਨਹੀਂ ਸੀਗੀਆਂ, ਚਲਾਣੀਆਂ ਹੀ ਨਹੀਂ ਸੀਗੀਆਂ, ਤਾਂ ਫਿਰ ਇਹ ਖਰੀਦੀਆਂ ਕਿਉਂ?
ਮੈਂ ਦੱਸਣਾ ਚਾਹਨਾ ਕਿ ਇਹ ਮਸ਼ੀਨਾਂ ਜਿਹੜੀਆਂ ਹੈਗੀਆਂ ਸਿਵਲ ਹਸਪਤਾਲ, Model Town extension, Guru Nanak stadium, Model Town ਗੋਲ ਮਾਰਕੀਟ ਦੇ ਵਿੱਚ ਔਰ ਸਰਾਭਾ ਨਗਰ ਦੇ ਵਿੱਚ ਲੱਗੀ ਹੋਈ। ਔਰ ਜਿਹੜੀ ਇਹ ਮਸ਼ੀਨ ਹੈ, ਇਹ ਪ੍ਰਾਈਵੇਟ, ਇਹ ਸਮਾਰਟ ਸਿਟੀ ਦੇ ਤਹਿਤ ਇਹ ਬਾਥਰੂਮ ਤਾਂ ਜ਼ਰੂਰ ਨਾਲ ਬਣਾਇਆ ਗਿਆ। ਦੋਸਤੋ, ਮੈਂ ਕੁਮਾਰ ਗੌਰਵ sacha yadav, ਜਿਹਨੂੰ ਤੁਸੀਂ ਪਿਆਰ ਨਾਲ ਨਾਮ ਦਿੱਤਾ, ਮੈਂ ਅੱਜ ਖੜਾ ਵਾਂ ਲੁਧਿਆਣੇ ਸ਼ਹਿਰ ਦੇ ਸਰਾਭਾ ਨਗਰ ਦੇ ਵਿੱਚ, ਬਿਲਕੁਲ ਸਰਾਭਾ ਨਗਰ ਦੇ ਵਿੱਚ, ਠੀਕ ਜਿੱਥੇ ਕ੍ਰੈਮਿਕਾ ਦੇ ਨਾਲ ਆ ਬਾਥਰੂਮ ਬਣੇ ਹੋਏ। ਇਹ ਬਾਥਰੂਮ ਮੈਂ ਦੱਸਣਾ ਚਾਹੁੰਦਾ ਲੁਧਿਆਣੇ ਵਾਲਿਆਂ ਨੂੰ ਕਿ ਇਹ ਵੀ ਸਮਾਰਟ ਸਿਟੀ ਦੇ ਤਹਿਤ ਹੀ ਬਣਿਆ। ਬਣਿਆ ਜ਼ਰੂਰ ਸਮਾਰਟ ਸਿਟੀ ਦੇ ਤਹਿਤ ਹੈ, ਲੇਕਿਨ ਇਹਦੀ ਦੇਖਭਾਲ ਜਿਹੜੇ ਹੈਗੇ ਆ ਉਹ ਸਰਾਭਾ ਨਗਰ ਕਿਪਸ ਮਾਰਕੀਟ ਦੇ ਬੰਦੇ, ਦੁਕਾਨਦਾਰ ਜਿਹੜੇ ਹੈਗੇ ਆ, ਉਹਨਾਂ ਨੇ ਪ੍ਰਾਈਵੇਟ ਬੰਦਾ ਰੱਖ ਕੇ ਉਹ ਖੁਦ ਕਰਵਾਉਂਦੇ ਪਏ ਆ, ਕਿਉਂਕਿ ਉਹ ਚਾਹੁੰਦੇ ਆ ਕਿ ਬਾਥਰੂਮ ਸਾਫ਼ ਰਵੇ। ਚਾਹੇ ਇੱਥੇ ਯੂਰਿਨ ਕਰਨ ਦਾ ਵੀ 5 ਰੁਪਏ ਦਿੱਤਾ ਜਾਂਦਾ। ਜਨਾਬ ਕੀ ਕਰੇ, ਗਰੀਬ ਆਦਮੀ ਹੈ, ਗਰੀਬ ਆਦਮੀ ਨੇ ਪੇਟ ਪਾਲਣਾ ਹੈਗਾ ਵਾ। ਜੇ ਸਰਕਾਰੀ ਇੱਥੇ ਮੁਲਾਜ਼ਮ ਰੱਖਿਆ ਜਾਂਦਾ ਤਾਂ 30, 35, 40, 50 ਹਜ਼ਾਰ ਰੁਪਏ ਤਨਖਾਹ ਹੋਣੀ ਸੀ, ਠੀਕ ਹੈ, ਫਿਰ ਕੱਲ੍ਹ ਨੂੰ ਪੈਨਸ਼ਨ ਵੀ ਹੋਣੀ ਸੀ। ਲੇਕਿਨ ਇਸ ਗਰੀਬ ਆਦਮੀ ਦਾ ਕਹਿਣਾ ਵਾ ਕਿ ਬਾਈ ਜੀ, ਮੈਂ ਤਾਂ 10,000 ਰੁਪਏ ਤਨਖਾਹ ਵੀ ਨਹੀਂ ਲੈਂਦਾ। ਔਰ ਮਜ਼ੇਦਾਰ ਗੱਲ ਦੇਖੋ, ਜਿਹੜਾ ਮੁੱਦਾ ਵਾ, ਜਿਹੜਾ ਅਸਲੀ ਮੁੱਦਾ ਵਾ, ਲੁਧਿਆਣੇ ਵਾਲਿਓ, ਜੇ ਹੁਣ ਵੀ ਨਹੀਂ ਤੁਸੀਂ ਜਾਗੇ ਤਾਂ ਫਿਰ ਕਦੋਂ ਜਾਗੋਗੇ? ਦੋਸਤੋ, ਮੈਂ ਇਸੇ ਲਈ ਕਹਿਣਾ ਕਿ ਜਾਗਣਾ ਬਹੁਤ ਜ਼ਰੂਰੀ ਹੈ, ਜਾਗਣਾ ਬਹੁਤ ਜ਼ਰੂਰੀ ਹੈ, ਔਰ ਮੈਂ ਤੁਹਾਨੂੰ ਇੱਥੇ ਜਗਾਉਣ ਲਈ ਪਹੁੰਚਿਆ ਵਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਟੇਪ ਰਿਕਾਰਡਰ ਨਹੀਂ ਹੈ ਦੋਸਤ, ਇਹ ਟੇਪ ਰਿਕਾਰਡਰ ਨਹੀਂ ਹੈ ਦੋਸਤ। ਤੁਸੀਂ ਸੋਚੋ ਕਿ ਇਹ ਪੁਰਾਣੇ ਟਾਈਮ ਦੇ ਟੇਪ ਰਿਕਾਰਡਰ ਦੀ ਤਰ੍ਹਾਂ ਕੋਈ ਚੀਜ਼ ਹੈਗੀ ਹੈ, ਨਹੀਂ ਦੋਸਤ, ਇਹ ਰਿਵਰਸ ਵੈਂਡਿੰਗ ਮਸ਼ੀਨ ਹੈ। ਇਹ ਉਹ ਰਿਵਰਸ ਵੈਂਡਿੰਗ ਮਸ਼ੀਨ ਹੈ ਜਿਹੜੀ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਏਰੀਆ ਦੇ ਵਿੱਚ ਮੌਜੂਦਾ ਸਰਕਾਰ ਵੱਲੋਂ 2022 ਦੇ ਵਿੱਚ 10 ਮਸ਼ੀਨਾਂ, ਬਈ ਜੀ ਹਾਂ, 10 ਮਸ਼ੀਨਾਂ 1 ਰੁਪਈਏ ਦੇ ਨਾਲ ਨਹੀਂ, 40 ਰੁਪਈਏ ਦੇ ਨਾਲ ਨਹੀਂ, 41 ਰੁਪਏ ਦੇ ਨਾਲ ਨਹੀਂ, 41 ਲੱਖ ਰੁਪਏ ਦੀ ਲਾਗਤ ਦੇ ਨਾਲ 10 ਮਸ਼ੀਨਾਂ ਇਹ ਖਰੀਦੀਆਂ ਗਈਆਂ ਸੀਗੀਆਂ। ਹੁਣ ਤੁਸੀਂ ਪੁੱਛੋਗੇ ਕਿ ਮਸ਼ੀਨਾਂ ਖਰੀਦੀਆਂ ਕਿਸ ਕੰਮ ਲਈ ਗਈਆਂ ਸੀ? ਇਹ ਮਸ਼ੀਨਾਂ ਖਰੀਦੀਆਂ ਗਈਆਂ ਸੀਗੀਆਂ ਕਿ ਇਹ ਮਸ਼ੀਨਾਂ ਸ਼ਹਿਰ ਦੇ ਵੱਖ-ਵੱਖ ਏਰੀਏ 'ਚ ਇੰਸਟਾਲ ਕੀਤੀਆਂ ਜਾਣਗੀਆਂ। ਇੰਸਟਾਲ ਵੀ ਕੀਤੀਆਂ ਗਈਆਂ। ਇਹ ਮਸ਼ੀਨਾਂ ਸਿਵਲ ਹਸਪੀਟਲ ਵੀ ਲਗਾਈਆਂ ਗਈਆਂ, ਇਹ ਮਸ਼ੀਨਾਂ ਗੁਰੂ ਨਾਨਕ ਸਟੇਡੀਅਮ ਵੀ ਲਗਾਈ ਗਈ, ਇਹ ਮਸ਼ੀਨ ਡੀਸੀ ਆਫਿਸ ਦੇ ਬਾਹਰ ਵੀ ਲਗਾਈ ਗਈ, ਮਾਡਲ ਟਾਊਨ ਗੋਲ ਮਾਰਕੀਟ ਦੇ ਵਿੱਚ ਵੀ ਲਗਾਈ ਗਈ, ਮਾਡਲ ਟਾਊਨ ਐਕਸਟੈਂਸ਼ਨ 'ਚ ਵੀ ਲਗਾਈ ਗਈ, ਤੇ ਇੱਕ ਮਸ਼ੀਨ ਇੱਥੇ ਸਰਾਭਾ ਨਗਰ ਇਹ ਖੜੀ ਹੈਗੀ ਹੈ। ਸੋ ਦੋਸਤੋ, ਜ਼ਿਆਦਾਤਰ ਜਿਹੜੀਆਂ ਮਸ਼ੀਨਾਂ ਹੈਗੀਆਂ, ਮੈਂ ਦੱਸਣਾ ਚਾਹੁੰਦਾ, ਅੱਜ 2 ਸਾਲ ਹੋ ਚੁੱਕੇ ਹੋਏ ਹੈ, 2 ਸਾਲ ਹੋ ਚੁੱਕੇ ਹੋਏ ਹੈ, 41 ਲੱਖ ਰੁਪਏ ਤੁਹਾਡਾ ਖੂਨ ਪਸੀਨੇ ਦਾ, ਟੈਕਸਾਂ ਦਾ ਪੈਸਾ ਬਰਬਾਦ ਕਰ ਦਿੱਤਾ ਗਿਆ। ਇਹ ਭ੍ਰਸ਼ਟਾਚਾਰ ਨਹੀਂ ਤਾਂ ਹੋਰ ਕੀ ਹੈ? ਇਹ ਭ੍ਰਸ਼ਟਾਚਾਰ ਨਹੀਂ ਤਾਂ ਹੋਰ ਕੀ ਹੈ? ਮੈਂ ਪੁੱਛਦਾ ਆਪਣੇ ਪ੍ਰਸ਼ਾਸਨ ਨੂੰ, ਪੁੱਛਦਾ ਆਪਣੇ ਨਗਰ ਨਿਗਮ ਕਾਰਪੋਰੇਸ਼ਨ ਨੂੰ ਕਿ ਇਹ ਖਰੀਦੀਆਂ ਕਾਹਦੇ ਲਈ ਗਈਆਂ ਸੀ? 41 ਲੱਖ ਰੁਪਈਆ ਬਰਬਾਦ ਕਾਹਦੇ ਲਈ ਕੀਤਾ ਗਿਆ ਸੀ? ਜੇ ਇਹ ਕੋਈ ਬੰਦਾ ਸਕੂਟਰ ਮੋਟਰਸਾਈਕਲ ਖਰੀਦਦਾ ਤੇ 2 ਮਹੀਨੇ ਉਹਨੂੰ ਖੜਾ ਕਰਕੇ ਰੱਖ ਲੈਂਦਾ ਨਾ ਘਰ ਦੇ ਵਿੱਚ, ਤਾਂ 2 ਮਹੀਨੇ ਬਾਅਦ ਮਕੈਨਿਕ ਕਹਿੰਦਾ, ਸਾਹਿਬ ਬਹਾਦਰ, ਲੱਗਦਾ ਤੁਸੀਂ ਚਲਾਇਆ ਨਹੀਂ, ਇਹ ਤਾਂ ਸੀਜ਼ ਹੋ ਗਿਆ, ਇਹ ਤਾਂ ਇੰਜਨ ਖਤਮ ਹੋ ਗਿਆ।
ਤੇ ਹੁਣ ਇਹ ਚੱਲਣਾ ਨਹੀਂ। ਤੇ ਸੋਚ ਕੇ ਦੇਖੋ, ਇਹ ਜਿਹੜੀ ਮਸ਼ੀਨ ਹੈ, ਇਹ ਤਾਂ 2 ਸਾਲਾਂ ਤੋਂ ਉੱਥੇ ਖੜੀ ਹੈ। ਸਿਰਫ ਇਹੀ ਨਹੀਂ, ਇਹਦੇ ਵਰਗੀਆਂ 9 ਮਸ਼ੀਨਾਂ ਹੋਰ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਜਿਹੜੇ 41 ਲੱਖ ਰੁਪਏ ਨਾਲ ਖਰੀਦੀਆਂ ਗਈਆਂ ਸੀਗੀਆਂ, ਉਹ ਵੀ ਕੰਡਮ ਕਰਨ ਲਈ 2 ਸਾਲ ਤੋਂ ਉੱਥੇ ਹੀ ਖੜੀਆਂ, ਕਈਆਂ ਦੇ ਕਨੈਕਸ਼ਨ ਨਹੀਂ ਕੀਤੇ ਗਏ। ਇਸ ਮਸ਼ੀਨ ਦਾ ਕਨੈਕਸ਼ਨ ਕੀਤਾ ਗਿਆ ਸੀ ਔਰ ਇਹਦਾ ਜਿਹੜਾ ਬਿੱਲ ਸੀ, ਉਹ ਬਿੱਲ ਵੀ ਉਸ ਪ੍ਰਾਈਵੇਟ ਸਫਾਈ ਕਰਮਚਾਰੀ ਨੇ 15,000 ਰੁਪਏ ਆਪਣੀ ਜੇਬ ਚੋਂ ਦਿੱਤਾ। ਰੋਂਦਾ ਰਿਹਾ, ਪਿੱਟਦਾ ਰਿਹਾ, ਕਾਰਪੋਰੇਸ਼ਨ ਦੇ ਕਿਸੇ ਬੰਦੇ ਨੇ ਬਿੱਲ ਵੀ ਨਹੀਂ ਦਿੱਤਾ। ਔਰ ਜਦੋਂ ਉਹਦਾ ਕਨੈਕਸ਼ਨ ਹਟਿਆ, 3 ਮਹੀਨੇ ਦਾ ਬਿੱਲ ਦੇਣ ਤੋਂ ਬਾਅਦ ਇਹ ਮਸ਼ੀਨ ਉੱਥੇ ਦੀ ਉੱਥੇ ਖੜੀ ਹੈ। ਜੇ ਬਾਕੀ ਕਈ ਮਸ਼ੀਨਾਂ ਦੇ ਕਨੈਕਸ਼ਨ ਵੀ ਨਹੀਂ ਹਲੇ ਹੋਏ। ਇਹ ਮਸ਼ੀਨ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਿੱਥੇ ਪਬਲਿਕ ਪਲੇਸ ਹੈ, ਪਬਲਿਕ ਪਲੇਸ ਕੋਈ ਬੰਦਾ ਕੋਲਡ ਡਰਿੰਕ ਪੀ ਰਿਹਾ, ਕੋਈ ਪਲਾਸਟਿਕ ਦੀ ਬੋਤਲ ਹੈ, ਕੋਈ ਕੈਨ ਹੈ, ਕੋਈ ਚਿਪਸ ਦਾ ਪੈਕਟ ਹੈ, ਜੇ ਉਹ ਖਾਂਦਾ ਪੀਂਦਾ ਤਾਂ ਉਹਨੂੰ ਕ੍ਰਸ਼ ਕਰਨ ਵਾਸਤੇ ਰੱਖੀ ਸੀ, ਇਸ ਲਈ ਲਗਾਈਆਂ ਗਈਆਂ ਸੀਗੀਆਂ। ਕਦੀ ਪਬਲਿਕ ਨੂੰ ਤੁਸੀਂ, ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ, ਆ ਕੇ ਦੱਸਿਆ ਕੋਈ ਇਹਦੇ ਬਾਰੇ ਚਲਾਣੀ ਕਿਵੇਂ, ਆਪਰੇਟ ਕਿਵੇਂ ਕਰਨੀ ਹੈ ਦੱਸਿਆ? ਇਹ ਮਸ਼ੀਨਾਂ 2 ਸਾਲਾਂ ਤੋਂ ਕਨੈਕਸ਼ਨ ਨਹੀਂ ਹੋਇਆ, ਕਿ ਇਹਦੇ ਬਾਰੇ ਕੌਣ ਜ਼ਿੰਮੇਵਾਰ ਹੈ? ਕਿਉਂ 41 ਲੱਖ ਰੁਪਏ ਬਰਬਾਦ ਕੀਤਾ ਗਿਆ? ਜੇ ਇਹਨਾਂ ਮਸ਼ੀਨਾਂ ਦੀ ਬਜਾਏ ਨਗਰ ਨਿਗਮ ਕਾਰਪੋਰੇਸ਼ਨ, ਮੈਂ ਦੱਸਣਾ ਚਾਹੁੰਦਾ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਅੱਜ 95 ਕੌਂਸਲਰ ਹੈ, 95 ਕੌਂਸਲਰ, ਲਗਭਗ 6 ਸ਼ਹਿਰੀ ਹਲਕੇ ਹੈ। ਔਰ ਜਾਣਦੇ ਹੋ ਉਹ ਗੱਬਰ ਸਾਹਿਬ ਦਾ ਡਾਇਲੋਗ, ਬਹੁਤ ਨਾ ਇਨਸਾਫੀ। ਲੁਧਿਆਣੇ ਸ਼ਹਿਰ ਦੇ ਨਗਰ ਨਿਗਮ ਦੇ ਕੋਲ O&M cell ਜਿਹੜਾ ਸੀਵਰੇਜ ਗਟਰ ਸਾਫ਼ ਕਰਦਾ ਹੋਇਆ, ਉਹਦੇ ਕੋਲ ਸੁਪਰ ਸਕਸ਼ਨ ਮਸ਼ੀਨ ਸਿਰਫ ਇੱਕੋ ਹੈ, ਸਿਰਫ ਇੱਕੋ ਪੂਰੇ ਲੁਧਿਆਣੇ ਸੁਪਰ ਸਕਸ਼ਨ ਮਸ਼ੀਨ ਹੈ। ਔਰ ਜੈਟਿੰਗ ਮਸ਼ੀਨਾਂ 16, ਜਿਹੜੀਆਂ ਸਿਲਟ ਮਸ਼ੀਨਾਂ ਜਿਹੜੀ ਤੰਗ ਗਲੀਆਂ ਦੇ ਵਿੱਚ ਜਿਹੜੇ ਕੋਰ ਏਰੀਏ ਤੇ ਜਾ ਸਕਣ, ਉਹ ਮਸ਼ੀਨਾਂ ਸਿਰਫ 16 ਵਾ। 41 ਲੱਖ ਰੁਪਈਆ ਇਹਨਾਂ ਤੇ ਬਰਬਾਦ ਕਰਨ ਦੀ ਬਜਾਏ, ਜਿਨ੍ਹਾਂ ਨੂੰ ਚਲਾਉਣਾ ਹੀ ਨਹੀਂ ਸੀਗਾ, ਤੁਸੀਂ ਸੁਪਰ ਸਕਸ਼ਨ ਮਸ਼ੀਨਾਂ 2 ਖਰੀਦ ਲੈਂਦੇ, ਤੁਸੀਂ ਸਿਲਟ ਮਸ਼ੀਨਾਂ 16 ਹੋਰ ਖਰੀਦ ਲੈਂਦੇ, ਤੁਸੀਂ ਜੈਟਿੰਗ ਮਸ਼ੀਨਾਂ 16 ਹੋਰ ਖਰੀਦ ਲੈਂਦੇ। ਕੁਛ ਤਾਂ ਲੁਧਿਆਣੇ ਦੇ ਕੰਮ ਆਉਂਦੀਆਂ, ਕੁਛ ਤਾਂ ਲੁਧਿਆਣੇ ਦਾ ਫਾਇਦਾ ਹੁੰਦਾ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਜਾਗ ਜਾਓ, ਜਾਗ ਜਾਓ, ਜਾਗ ਜਾਓ, ਜਾਗ ਜਾਓ। ਮਾਨ ਸਾਹਿਬ, ਅੱਜ ਸਵੇਰੇ ਹੀ ਤੁਸੀਂ ਇੱਕ ਫਤਵਾ ਜਾਰੀ ਕੀਤਾ ਹੋਇਆ ਕਿ ਜਨਤਾ, ਵਿਧਾਇਕ, ਅਫਸਰ ਭ੍ਰਸ਼ਟਾਚਾਰ ਦੇ ਖਿਲਾਫ ਇਹ ਸਰਕਾਰ ਕੰਮ ਕਰੇਗੀ। ਅੱਜ ਸਵੇਰੇ ਹੀ ਮੈਂ ਦੇਖਿਆ ਕਈ ਚੈਨਲਾਂ ਤੇ, ਕਈ ਜਗ੍ਹਾ ਤੇ। ਮਾਨ ਸਾਹਿਬ, ਜੇ ਹੁਣ ਵੀ ਆਪਾਂ ਨਹੀਂ ਨਾ ਜਾਗੇ ਤਾਂ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਲੋਕਾਂ ਨੇ ਫਤਵਾ ਜਾਰੀ ਕਰ ਦਿੱਤਾ, ਤਾਂ ਮਾਨ ਸਾਹਿਬ ਉਹ ਫਤਵਾ ਕਿਤੇ ਪੰਜਾਬ ਵਾਲੇ ਨਾ ਜਾਰੀ ਕਰ ਦੇਣ। ਮਾਨ ਸਾਹਿਬ, ਮੈਂ ਹਮੇਸ਼ਾ ਜਿਹੜੇ ਵੀ ਮੁੱਦੇ ਚੱਕਦਾ, ਲੋਕਾਂ ਨਾਲ ਜੁੜੇ ਚੁੱਕਦਾ। ਮਾਨ ਸਾਹਿਬ, ਮੇਰਾ ਮਕਸਦ ਇੱਕੋ ਹੀ ਹੁੰਦਾ ਮਾਨ ਸਾਹਿਬ ਕਿ ਸਿਰਫ ਲੋਕ ਹੀ ਨਹੀਂ, ਸਰਕਾਰਾਂ ਵੀ ਜਾਗਣ। ਸਰਕਾਰਾਂ ਜੇ ਇਹੋ ਜਿਹੀ ਕਮੀਆਂ ਵੈ, ਨਾਕਾਮੀਆਂ ਵੈ, ਇਹ ਕਿਉਂ ਇਹੋ ਜਿਹੇ ਖੇਡ ਖੇਡੇ ਜਾਂਦੇ ਆ? ਕਮਿਸ਼ਨ ਦੇ ਖੇਲ ਦੇ ਪਿੱਛੇ ਕਿਉਂ ਜਨਤਾ ਦਾ 41 41 ਲੱਖ ਰੁਪਈਆ, ਕਈ ਕਰੋੜਾਂ ਰੁਪਇਆ ਬਰਬਾਦ ਕੀਤਾ ਜਾਂਦਾ ਪਿਆ? ਅੱਜ ਨਗਰ ਨਿਗਮ ਕਾਰਪੋਰੇਸ਼ਨ ਦਾ ਸ਼ਾਇਦ ਹੀ ਕੋਈ ਡਿਪਾਰਟਮੈਂਟ ਹੋਵੇ ਜਿੱਥੇ ਬਰਬਾਦੀ ਨਾ ਚੱਲਦੀ ਹੋਵੇ। ਸੋ ਮਾਨ ਸਾਹਿਬ, ਅਸੀਂ ਤਾਂ ਤੁਹਾਡਾ ਕੰਮ ਕਰਦੇ ਪਏ ਹਾਂ। ਮਾਨ ਸਾਹਿਬ, ਅਸੀਂ ਤਾਂ ਤੁਹਾਡਾ ਕੰਮ ਕਰਦੇ ਪਏ ਹਾਂ। ਸੋ ਮੈਂ ਤਾਂ ਇਹੀ ਕਹਾਂਗਾ ਕਿ ਜਾਗ ਜਾਓ, ਜਾਗ ਜਾਓ। ਔਰ ਫਿਰ ਇਹਦਾ ਜਵਾਬ ਜਿਹੜਾ, ਇਸ 41 ਲੱਖ ਰੁਪਏ ਦੀ ਬਰਬਾਦੀ ਦਾ ਜਿਹੜਾ ਜਵਾਬ ਹੈ, ਉਹ ਤੁਸੀਂ ਮੰਗੋਗੇ। ਜਨਤਾ ਨੂੰ ਮੈਂ ਬੇਨਤੀ ਕਰਦਾ ਵਾਂ, ਆਪਣੇ ਹੱਕ ਲਈ ਤਾਂ ਖੜੇ ਹੋ ਜਾਓ, ਆਪਣੇ ਹੱਕ ਲਈ ਤਾਂ ਖੜੇ ਹੋ ਜਾਓ। ਧੰਨਵਾਦ।